ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨ ਜਾਈ। ਡੰਡਾਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ, ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਟ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਆਪ ਜੀਆਂ ਨੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਅਤੇ ਜਾਹਰ ਪੀਰ ਜਗਤ ਗੁਰੂ ਬਾਬਾ ਜਗਤ ਦੇ ਮਾਲਕ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਅੰਮ੍ਰਿਤਮਈ ਦਰਗਾਹੀ ਧੁਰ ਕੀ ਬਾਣੀ ਦੇ ਪਾਵਨ ਬਚਨ ਸ੍ਰੀ ਆਸਾ ਜੀ ਕੀ ਵਾਰ ਦਾ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ।
ਆਓ ਗੁਰੂ ਪਿਆਰਿਓ, ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਜੋ ਆਪ ਜੀ ਪਾਵਨ ਸ੍ਰੀ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਸਰਵਨ ਕਰਦੇ ਆ ਰਹੇ ਹੋ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੀ ਪ੍ਰਾਰੰਭਤਾ ਹੋਣ ਲੱਗੀ ਹੈ, ਜੋ ਸਤਿਗੁਰੂ ਸਾਹਿਬ ਮਹਾਰਾਜ ਜੀ ਨੇ ਅੱਜ ਤਰਸ ਦੇ ਘਰ ਵਿੱਚ ਆ ਕੇ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਵਿੱਚ ਨਾਮ ਦੇ ਸਾਗਰ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਡੀ ਝੋਲੀ ਚ ਪਾਉਣਾ ਕੀਤਾ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਸਿਰ ਤੇ ਹੱਥ ਰੱਖ ਕੇ ਮਹਾਰਾਜ ਜੀਓ ਆਪ ਹੀ ਕਰਵਾ ਲੈਣੀ। ਆਓ ਗੁਰੂ ਪਿਆਰਿਓ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗੈਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਣੰ। ਆਓ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸ਼ਬਦ ਗੁਰੂ ਜੀ ਦੇ ਚਰਨਾਂ ਵਿੱਚ ਰਲ ਕੇ ਸੀਸ ਝੁਕਾਈਏ, ਦੋਵੇਂ ਹੱਥ ਜੋੜ ਕੇ ਕਰੀਏ ਰਸਨਾ ਪਵਿੱਤਰ, ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰ ਦੁਬਾਰਾ ਉਚਾਰਨ ਕਰੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਤਨ ਧਨ ਜਿਨ ਪ੍ਰਭ ਦੀਆ ਰਖਿਆ ਸਹਿਜ ਸਵਾਰ, ਸਰਬ ਕਲਾ ਕਰ ਥਾਪਿਆ ਅੰਤਰ ਜੋਤ ਅਪਾਰ। ਇਹ ਜੋ ਪਾਵਨ ਮੁਬਾਰਕ ਅੰਮ੍ਰਿਤਮਈ ਇਲਾਹੀ ਬਚਨ ਹਨ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪੰਜਵੀਂ ਜੋਤ, ਪੰਜਵੇਂ ਸਵਰੂਪ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਦਇਆ ਦੇ ਦਰਿਆ, ਸ਼ਹੀਦਾਂ ਦੇ ਸਰਤਾਜ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਇਹ ਪਾਵਨ ਬਚਨ ਸੰਤਾਲੀ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਸੰਤਾਲੀ ਅੰਗ ਤੇ ਇਹ ਸ਼ਬਦ ਚੁਰਾਸੀ ਨੰਬਰ ਤੇ ਹੈ। ਚੁਰਾਸੀਵਾਂ ਸ਼ਬਦ ਅੱਜ ਮਹਾਰਾਜ ਜੀ ਨੇ ਸ਼੍ਰੀ ਰਾਗ, ਜੋ ਕਿ ਇਕੱਤੀ ਰਾਗਾਂ ਵਿੱਚੋਂ ਇੱਕ ਪ੍ਰਥਮ ਪਹਿਲੇ ਸਥਾਨ ਤੇ ਆਉਂਦਾ ਹੈ, ਜਿਸ ਨੂੰ ਪਹਿਲਾ ਦਰਜਾ ਹਾਸਲ ਹੋਇਆ ਹੈ, ਆਰੰਭਿਕ ਰਾਗ ਹੈ। ਮਹਾਰਾਜ ਜੀ ਇਸ ਰਾਗ ਦੇ ਵਿੱਚ ਗੁਰਬਾਣੀ ਦੇ ਸ਼ਬਦ ਦਾ ਉਚਾਰਨ ਕਰਦਿਆਂ ਅੱਜ ਸਾਨੂੰ ਉਪਦੇਸ਼ ਦੇ ਰਹੇ ਨੇ ਕਿ ਮਨ, ਤਨ ਤੇ ਧਨ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਇੱਕ ਹੈ ਮਨ ਤੇ ਇੱਕ ਹੈ ਤਨ ਤੇ ਇੱਕ ਹੈ ਧਨ। ਸਤਿਗੁਰੂ ਮਹਾਰਾਜ ਕਹਿੰਦੇ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਹੇ ਭਾਈ ਮਨ ਤਨ ਧਨ ਜਿਨ ਪ੍ਰਭ ਦੀਆ ਰਖਿਆ ਸਹਿਜ ਸਵਾਰ, ਕਿ ਜਿਹਨੇ ਇਹ ਮਨ ਵੀ ਦਿੱਤਾ ਹੈ, ਤਨ ਵੀ ਦਿੱਤਾ ਹੈ ਤੇ ਧਨ ਵੀ ਦਿੱਤਾ ਹੈ, ਉਹ ਜਿਹੜਾ ਅਕਾਲ ਪੁਰਖ ਪ੍ਰਭੂ ਹੈ ਨਾ, ਜਿਹਨੇ ਸਾਰਿਆਂ ਦੀ ਰੱਖਿਆ ਕੀਤੀ ਹੈ ਤੇ ਜਿਹੜਾ ਉਹਨੂੰ ਸਵਾਰਦਾ ਹੈ, ਆਪੇ ਬਣਾਉਂਦਾ ਹੈ, ਭੰਨਨ ਘੜਨ ਸਮਰੱਥੋ, ਕਿ ਜਿਹੜਾ ਆਪ ਹੀ ਉਸ ਮਨ ਨੂੰ, ਤਨ ਨੂੰ ਤੇ ਧਨ ਨੂੰ ਬਖਸ਼ਿਸ਼ ਕਰਦਾ ਹੈ ਤੇ ਸਮੇਂ ਮੁਤਾਬਕ ਜਿਹੜਾ ਆਪੇ ਹੀ ਇਹਨਾਂ ਦਾ ਜਿਹੜਾ ਸਮਾਂ ਆਉਣ ਤੇ ਉਹਨੂੰ ਭੰਨ ਵੀ ਦਿੰਦਾ ਹੈ ਤੇ ਘੜਦਾ ਵੀ ਆਪ ਹੈ। ਮਹਾਰਾਜ ਕਹਿੰਦੇ ਕਿ ਸਰਬ ਕਲਾ ਕਰ ਥਾਪਿਆ ਅੰਤਰ ਜੋਤ ਅਪਾਰ, ਤੇ ਜੋ ਕੁਝ ਉਸਨੇ ਬਣਾਇਆ ਹੈ ਅਕਾਲ ਪੁਰਖ ਨੇ, ਜਿੰਨਾ ਵੀ ਕੁਝ ਥਾਪਿਆ ਹੈ, ਮਹਾਰਾਜ ਕਹਿੰਦੇ ਕਿ ਉਹ ਸਾਰਾ ਉਹਦੇ ਅੰਦਰ ਆਪ, ਉਹਦੇ ਅੰਤਰ ਜੋਤ ਅਪਾਰ ਕੀ ਇੱਕ ਰਸ ਇੱਕ ਜੋਤ ਕਰਕੇ ਸਭ ਵਿੱਚ ਵਰਤ ਰਿਹਾ ਹੈ। ਸਦਾ ਸਦਾ ਪ੍ਰਭ ਸਿਮਰਿਐ ਅੰਤਰ ਰਖ ਉਰ ਧਾਰ। ਪਾਤਸ਼ਾਹ ਮਹਾਰਾਜ ਕਹਿੰਦੇ ਕਿ ਫਿਰ ਐਸਾ ਜਿਹੜਾ ਨਿਰੰਕਾਰ ਹੈ ਨਾ, ਜਿਹਨੇ ਸਾਰਾ ਕੁਝ ਬਣਾ ਕੇ ਜਿਹੜਾ ਉਹਦੇ ਵਿੱਚ ਇੱਕ ਰਸ ਵਰਤ ਰਿਹਾ ਹੈ, ਉਸ ਅਕਾਲ ਪੁਰਖ ਨੂੰ ਸਦਾ ਸਦਾ ਧਿਆਉਣਾ ਕਰੋ। ਸਦਾ ਸਦਾ ਪ੍ਰਭ ਸਿਮਰਿਐ ਅੰਤਰ ਰਖ ਉਰ ਧਾਰ, ਕਿ ਉਸ ਅਕਾਲ ਪੁਰਖ ਦੇ ਗੁਣ ਗਾਉਣੇ ਕਰੋ ਦਿਨ ਤੇ ਰਾਤ। ਮੇਰੇ ਮਨ ਹਰ ਬਿਨ ਅਵਰ ਨਾ ਕੋਏ। ਹੇ ਮੇਰੇ ਮਨਾ, ਹਰੀ ਜਿਹੜਾ ਅਕਾਲ ਪੁਰਖ ਹੈ ਨਾ, ਉਹਦੇ ਬਿਨਾਂ ਕੋਈ ਦੂਜਾ ਨਹੀਂ ਹੈ ਕਿ ਜਿਹੜਾ ਰੱਖਿਆ ਕਰ ਸਕੇ, ਜਿਹੜਾ ਪਾਲ ਸਕੇ। ਕਿਉਂਕਿ ਵੇਖੋ ਪਿਓ ਇੱਕ ਹੁੰਦਾ ਹੈ ਹਮੇਸ਼ਾ, ਚਾਚੇ ਤਾਇਆਂ ਦੀ ਗਿਣਤੀ ਜਿੰਨੀ ਮਰਜ਼ੀ ਹੋਵੇ ਪਰ ਪਿਓ ਇੱਕ ਹੀ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਿਰੰਕਾਰ ਪਿਤਾ ਵੀ ਇੱਕ ਹੀ ਹੈ ਤੇ ਉਹਦੇ ਵਰਗਾ ਦੂਜਾ ਕੋਈ ਨਹੀਂ ਹੈ ਕਿ ਜਿਹੜਾ ਰੱਖਿਆ ਕਰ ਸਕੇ। ਵੇਖੋ ਅੱਜ ਕੱਲ੍ਹ ਰਿਸ਼ਤਾ ਸਿਰਫ ਪਰਿਵਾਰ ਦੇ ਵਿੱਚ ਜਿਵੇਂ ਮਾਤਾ ਪਿਤਾ ਹੀ ਆਪਣੇ ਬੱਚਿਆਂ ਨੂੰ ਸਾਂਭ ਸਕਦਾ ਹੈ, ਕੋਈ ਮਾਸੀਆਂ ਮਾਮੀਆਂ ਚਾਚੀਆਂ ਭੂਏ ਭੂਆ ਮਾਸੀਆਂ ਤੋਂ ਇਲਾਵਾ ਕੋਈ ਵੀ ਜਿਹੜਾ ਹੈ ਨਾ, ਇਹਨਾਂ ਨੂੰ ਵੇਖੋ ਆਪਾਂ ਕਹਿ ਦਿੰਦੇ ਹਾਂ, ਪਰ ਮਾਤਾ ਪਿਤਾ ਬਿਨਾਂ ਬੱਚਿਆਂ ਦੀ ਜ਼ਿੰਦਗੀ ਨਹੀਂ ਹੁੰਦੀ। ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ। ਇਹ ਰਿਸ਼ਤੇ ਸਿਰਫ ਨਾਮ ਦੇ ਨੇ ਕਿ ਜਿਹੜਾ ਕਿ ਜਦੋਂ ਤੱਕ ਪਿਤਾ ਵਰਤਦਾ ਰਵੇ ਤੇ ਭੂਆ ਵਰਤਦੀਆਂ ਨੇ, ਤੇ ਜਦੋਂ ਤੱਕ ਮਾਤਾ ਹੋਵੇ ਤੇ ਉਦੋਂ ਤੱਕ ਹੀ ਨਾਨਕੇ ਮਾਮੇ ਕੰਮ ਆਉਂਦੇ ਨੇ, ਬਾਕੀ ਪਿੱਛੋਂ ਕਿਹਨੇ ਕੁਝ ਪੁੱਛਣਾ ਹੈ। ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਵੀ ਇਸੇ ਤਰ੍ਹਾਂ ਆਪਣੇ ਬੱਚਿਆਂ ਦੀ ਸੰਭਾਲ ਕਰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪ੍ਰਭ ਸਰਨਾਈ ਸਦਾ ਰਹੋ, ਦੁਖ ਨਾ ਵਿਆਪੈ ਕੋਏ। ਰਹਾਉ। ਇਹ ਰਹਾਉ ਵਾਲਾ ਬੰਦ ਹੈ। ਸਤਿਗੁਰੂ ਸਾਹਿਬ ਮਹਾਰਾਜ ਠਹਿਰਾਓ ਦਾ ਦ੍ਰਿਸ਼ਟਾਂਤ ਦੇ ਕਰਕੇ ਸਮਝਾਉਂਦੇ ਨੇ ਕਿ ਐਸੇ ਸਤਿਗੁਰਾਂ ਦੀ ਸ਼ਰਨ ਪੈਣਾ ਕਰ, ਜਿਹਦੀ ਸ਼ਰਨ ਵਿੱਚ ਆਇਆਂ ਨਾਲੇ ਸੋਭਾ ਮਿਲਦੀ, ਮਾਣ ਪ੍ਰਾਪਤ ਹੁੰਦਾ ਹੈ, ਨਾਲੇ ਸੁੱਖ ਦੀ ਪ੍ਰਾਪਤੀ ਹੁੰਦੀ, ਚਿੰਤਾਵਾਂ ਦੂਰ ਹੁੰਦੀਆਂ ਨੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਜਿੱਥੇ ਆ ਕੇ ਚਿੰਤਾਵਾਂ ਖਤਮ ਹੋ ਜਾਣ, ਉਸ ਪ੍ਰਭੂ ਦੀ ਸ਼ਰਨ ਵਿੱਚ ਆਉਣਾ ਕਰ। ਜਦੋਂ ਸ਼ਰਨ ਵਿੱਚ ਆ ਜਾਵੇਂਗਾ ਪਿਆਰਿਆ, ਤੇਰੇ ਸਾਰੇ ਦੁੱਖ ਖਤਮ ਹੋ ਜਾਣਗੇ, ਤੈਨੂੰ ਕੋਈ ਦੁੱਖ ਨਹੀਂ ਪੋ ਸਕਦਾ, ਕੋਈ ਦੁੱਖ ਨਹੀਂ ਵਿਆਪੇਗਾ। ਮਹਾਰਾਜ ਅੱਗੇ ਕਹਿ ਰਹੇ ਨੇ, ਰਤਨ ਪਦਾਰਥ ਮਾਨਕਾ ਸੋਇਨਾ ਰੂਪਾ ਖਾਕ। ਇਹ ਜਿਹੜੇ ਰਤਨ ਪਦਾਰਥ ਨੇ ਨਾ, ਸਭ ਕੁਝ ਉਹਨੇ ਪੈਦਾ ਕੀਤਾ, ਪਰ ਤੂੰ ਇਹਦੇ ਵਿੱਚ ਇੰਨਾ ਕੁ ਗਲਤਾਨ ਹੋਇਆ ਫਿਰਦਾ ਕਿ ਤੈਨੂੰ ਨਿਰੰਕਾਰ ਵਿਸਰ ਗਿਆ ਹੈ। ਪਰ ਮਹਾਰਾਜ ਜੀ ਕਹਿੰਦੇ ਸੋਇਨਾ ਰੂਪਾ ਖਾਕ, ਇਹ ਸਾਰਾ ਕੁਝ ਖਾਕ ਹੋਣ ਵਾਲਾ ਹੈ, ਇਹ ਮਿੱਟੀ ਵਿੱਚ ਹੋ ਜਾਣਾ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਾਤ ਪਿਤਾ ਸੁਤ ਬੰਧਪਾ ਕੂੜੇ ਸਭੇ ਸਾਕ। ਆ ਗਿਆ ਉਹੀ ਬਚਨ ਜੋ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਇਹ ਮਾਤਾ ਪਿਤਾ ਵੀ ਨੇ ਨਾ, ਕਿਸੇ ਸਮੇਂ ਇਹ ਸਾਰੇ ਜਿਹੜੇ ਨੇ ਛਲਾਵੇ ਵਾਸਤੇ ਨੇ, ਜਿਵੇਂ ਆਪੋ ਆਪਣਾ ਜਿਹੜਾ ਨਾ ਇਹ ਸੈਲਫਿਸ਼ ਨੇ, ਸਵਾਰਥੀ ਨੇ। ਮਾਤਾ ਪਿਤਾ ਬੱਚਿਆਂ ਨੂੰ ਕਿਉਂ ਪੜ੍ਹਾਉਂਦਾ ਕਿ ਕੱਲ੍ਹ ਨੂੰ ਸਾਡਾ ਬੁਢਾਪਾ ਸੁਖੀ ਲੰਘ ਜਾਵੇ, ਤੇ ਜਿਹੜੇ ਬੱਚੇ ਨੇ ਉਹ ਭਾਵੇਂ ਬਾਅਦ ਵਿੱਚ ਨਹੀਂ ਸਾਂਭਦੇ, ਉਹ ਵੱਖਰੀ ਗੱਲ ਹੈ, ਪਰ ਪਿਆਰਿਓ ਮਾਤਾ ਪਿਤਾ ਪੂਰਾ ਜ਼ੋਰ ਲਾ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਕਿ ਪਰ ਇਹ ਸਾਰੇ ਜਿੰਨੇ ਰਿਸ਼ਤੇ ਨਾਤੇ ਨੇ ਨਾ, ਇਹ ਸਭ ਕੂੜੇ ਨੇ, ਝੂਠੇ ਨੇ। ਅੱਗੇ ਪਾਤਸ਼ਾਹ ਕਹਿੰਦੇ, ਜਿਨ ਕੀਤਾ ਦਿਸੈ ਨਾ ਜਾਣਈ, ਮਨਮੁਖ ਪਸ ਨਾ ਪਾਕ। ਜਿਨ੍ਹਾਂ ਜਿਸ ਅਕਾਲ ਪੁਰਖ ਨੇ ਸਾਰਾ ਸੰਸਾਰ ਬਣਾਇਆ ਘੜਿਆ ਹੈ, ਉਹਨੂੰ ਤੂੰ ਕਦੀ ਜਾਣਨਾ ਨਹੀਂ ਕੀਤਾ। ਤੂੰ ਮਨਮੁਖ ਹੋ ਕੇ ਨਾ ਪਸ਼ੂਆਂ ਵਾਲੀਆਂ ਹਰਕਤਾਂ ਕਰਦਾ, ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸੁਖਮਨੀ ਸਾਹਿਬ ਜੀ ਦੇ ਅੰਦਰ ਸਮਝਾਉਂਦੇ ਨੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ। ਲੋਕਾਂ ਨੂੰ ਪਰਚਾਉਂਦਾ ਫਿਰਦਾ ਏ, ਪਰ ਉਸ ਨਿਰੰਕਾਰ ਨੂੰ ਤੂੰ ਵਿਸਾਰ ਦਿੱਤਾ ਹੈ। ਅੰਤਰ ਬਾਹਰ ਰਵ ਰਹਿਆ ਤਿਸਨੋ ਜਾਣੈ ਦੂਰ। ਹੁਣ ਵੇਖੋ, ਜਿਹੜਾ ਅੰਦਰ ਬੈਠਾ ਹੈ ਉਹਨੂੰ ਤੇ ਜਾਣਿਆ ਨਹੀਂ। ਮਹਾਰਾਜ ਕਹਿੰਦੇ ਕਿ ਕਦੀ ਕੋਸ਼ਿਸ਼ ਹੀ ਨਹੀਂ ਕੀਤੀ, ਕਦੀ ਉਹਦੇ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਉਹਦੇ ਵੱਲੇ ਕਦੀ ਰਾਹ ਦੇ ਉੱਤੇ ਤੁਰ ਸਕਾਂ, ਕਦੀ ਇਹੋ ਜਿਹਾ ਸਮਾਂ ਹੀ ਨਹੀਂ ਬਣਾਇਆ। ਇਹ ਕਹਿ ਦਿੱਤਾ ਕਿ ਮੇਰੇ ਕੋਲੇ ਸਮਾਂ ਹੀ ਨਹੀਂ ਕਿ ਮੈਂ ਭਗਤੀ ਕਰ ਸਕਾਂ, ਮੈਂ ਬਾਣੀ ਪੜ੍ਹ ਸਕਾਂ। ਇੱਕ ਗੱਲ ਹੋਰ ਪਿਆਰਿਓ, ਵੇਖੋ, ਕਿਸੇ ਨੂੰ ਗੁਰੂ ਘਰ ਨਾਲੋਂ ਤੋੜਨਾ ਸੌਖਾ ਏ, ਪਰ ਜੋੜਨਾ ਬੜਾ ਔਖਾ ਏ। ਹੁਣ ਕਿਸੇ ਨੇ ਕਿਸੇ ਨੂੰ ਕੀ ਹੱਕ ਦਿੱਤਾ ਕਿ ਕੋਈ ਕਿਸੇ ਦੇ ਜੀਵਨ ਦੇ ਉੱਤੇ ਕਿੰਤੂ ਕਰ ਦਵੇ ਕਿ ਇਹ ਜੀ ਲੰਮੇ ਪੈ ਕੇ ਮੱਥਾ ਟੇਕਦਾ ਏ, ਇਹ ਜੀ ਚੁਪਹਿਰਾ ਕੱਟਦਾ ਏ। ਕੋਈ ਕੋਈ ਵੀ ਪ੍ਰਾਣੀ ਹੈ, ਸਾਨੂੰ ਨਹੀਂ ਉਹਦੇ ਵਾਸਤੇ, ਸਾਨੂੰ ਹੱਕ ਨਹੀਂ ਦਿੱਤਾ ਕਿਸੇ ਨੇ। ਹੁਣ ਵੇਖੋ, ਕੋਈ ਕਹਿੰਦੇ ਨੇ ਕਿ ਜਿਹੜਾ ਬਾਣੀ ਪੜ੍ਹਦਾ ਏ, ਉਹ ਵੇਖੋ ਜੀ ਨੇ ਅੱਖਾਂ ਬੰਦ ਕੀਤੀਆਂ ਤੇ ਵਿਖਾਵਾ ਕਰਦਾ, ਘਰੇ ਤੇ ਇਹਦੀ ਸਮਾਈ ਨਹੀਂ ਹੈਗੀ, ਘਰੇ ਵਿੱਚ ਲੜਦਾ ਰਹਿੰਦਾ। ਉਹ ਪਿਆਰਿਓ, ਜੋ ਉਹਦਾ ਮੱਥੇ ਦਾ ਭਾਗ ਹੈ, ਉਹ ਉਹਦੇ ਮੁਤਾਬਕ ਆਪਣਾ ਜੀਵਨ ਭੋਗਦਾ। ਸਾਨੂੰ ਨਹੀਂ ਹੱਕ ਹੈਗਾ ਕਿ ਅਸੀਂ ਕਿਸੇ ਦੇ ਉੱਤੇ ਉਂਗਲੀ ਉਠਾ ਕੇ ਤੇ ਉਹਦੇ ਉੱਤੇ ਕਿੰਤੂ ਪਰੰਤੂ ਕਰੀਏ, ਕਿਉਂਕਿ ਮਹਾਰਾਜ ਕਹਿੰਦੇ ਤੂੰ ਆਪਣਾ ਆਪ ਵੇਖ, ਆਪਣਾ ਗਰੇਵਾਨ ਮੈਂ ਸਿਰ ਨੀਵਾਂ ਕਰ ਵੇਖ ਕਿ ਤੂੰ ਕਿੱਥੇ ਬੈਠਾ ਹੈ। ਅੱਜ ਕੱਲ੍ਹ ਦੇ ਲੋਕ ਇਹੋ ਜਿਹੇ ਕਈ ਤੁਹਾਨੂੰ ਵੀ ਮਿਲਦੇ ਨੇ, ਦਾਸ ਨੂੰ ਵੀ ਮਿਲਦੇ ਹੋਣਗੇ, ਆਪਾਂ ਸਾਰੇ ਦੁਨੀਆਦਾਰ ਬੰਦੇ ਹਾਂ। ਕਈ ਇਹੋ ਜਿਹੇ ਬੰਦੇ ਮਿਲਦੇ ਨੇ ਮਨੁੱਖ ਜਿਹੜੇ ਕਹਿੰਦੇ ਨੇ ਕਿ ਕੰਮ ਹੀ ਪੂਜਾ ਹੈ, ਕੰਮ ਹੀ ਪੂਜਾ ਔਰ ਨਹੀਂ ਕੋ ਦੂਜਾ। ਪਰ ਇਹ ਸ਼ਰੇਆਮ ਗੁਰੂ ਨਾਨਕ ਦੇ ਘਰ ਤੋਂ ਉਲਟ ਕਹਾਵਤ ਹੈ। ਮਹਾਰਾਜ ਕਹਿੰਦੇ ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਨਹੀਂ ਕਿ ਤੂੰ ਘਰ ਦੇ ਕੰਮ ਛੱਡ ਕੇ ਤੇ ਸੰਗਤ ਕਰ। ਮਹਾਰਾਜ ਕਹਿੰਦੇ ਕਿਰਤ ਕਰਦਿਆਂ ਤੂੰ ਆਪਣੇ ਪ੍ਰਮਾਤਮਾ ਨੂੰ ਯਾਦ ਕਰ, ਤੇਰੀ ਕਿਰਤ ਤੇਰੀ ਭਗਤੀ ਬਣ ਜਾਵੇਗੀ। ਪਰ ਅੱਜ ਕੱਲ੍ਹ ਜਿਹੜੇ ਇਹੋ ਜਿਹੇ ਹਾਲਾਤ ਬਣ ਗਏ ਕਿ ਕੋਈ ਗੁਰੂ ਘਰੇ ਜਾਂਦਾ ਪਿਆ ਤੇ ਦੂਜਾ ਕਹਿੰਦਾ ਲੈ ਤੂੰ ਤੇ ਵਿਹਲਾ ਹੀ ਤੁਰਿਆ ਫਿਰਦਾ ਹੈ, ਜਦੋਂ ਵੇਖੋ ਗੁਰਦੁਆਰੇ, ਕਦੀ ਗੁਰਦੁਆਰਿਓਂ ਆ ਰਿਹਾ ਹੁੰਦਾ, ਕਦੀ ਜਾ ਰਿਹਾ ਹੁੰਦਾ, ਪਤਾ ਨਹੀਂ ਤੇਰਾ ਕਿਵੇਂ ਚੱਲਦਾ ਘਰ ਦਾ। ਉਹ ਚਲਾਉਣ ਵਾਲਾ ਸੋਢੀ ਸੁਲਤਾਨ ਗੁਰੂ ਰਾਮਦਾਸ ਹੈ, ਜਿਨ੍ਹਾਂ ਦਾ ਪਿਆਰ ਹੈ, ਜਿਨ੍ਹਾਂ ਦੀ ਪ੍ਰੀਤ ਹੈ। ਵੇਖੋ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਚੱਲ ਰਹੇ ਨੇ। ਹੁਣ ਕਿੰਨਾ ਗੁਰੂ ਕਾ ਲੰਗਰ ਜਿਹੜਾ ਹੈ ਸੰਗਤਾਂ ਛਕ ਰਹੀਆਂ ਨੇ, ਵਰਤਾ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਸੋ ਪਿਆਰਿਓ, ਕਿੰਤੂ ਪਰੰਤੂ ਕਰਨਾ ਸਾਡਾ ਕੰਮ ਨਹੀਂ ਹੈ। ਸਾਡਾ ਕੰਮ ਹੈ ਕਿ ਅਸੀਂ ਆਪਣਾ ਆਪ ਸਵਾਰਨਾ ਹੈ। ਮਹਾਰਾਜ ਕਹਿੰਦੇ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਠੀਕ ਹੈ ਕਿ ਤੈਨੂੰ ਦੁਨੀਆ ਦੇ ਕੰਮ ਬੜੇ ਚੰਗੇ ਲੱਗਦੇ ਨੇ, ਤੂੰ ਕਰ, ਪਰ ਕੰਮ ਦੇ ਵਿੱਚ ਇੰਨਾ ਵੀ ਖਚਤ ਨਾ ਹੋ ਤੇ ਆਪਣਾ ਆਪ ਨਾ ਖਪਾ ਕਿ ਤੇਰਾ ਜਦੋਂ ਅੰਤ ਵੇਲੇ ਲੇਖਾ ਪੁੱਛਿਆ ਜਾਣਾ ਹੈ ਤੇ ਤੇਰੇ ਫਿਰ ਗੁਨਾਹ ਹੀ ਨਿਕਲਣ, ਕਦੀ ਗੁਣ ਨਿਕਲਣ ਹੀ ਨਾ, ਔਗਣ ਹੀ ਸਾਹਮਣੇ ਆਈ ਜਾਣ ਤੇ ਤੈਨੂੰ ਇੱਥੇ ਤੇ ਸਜ਼ਾਵਾਂ ਮਿਲਣੀਆਂ, ਅੱਗੇ ਵੀ ਸਜ਼ਾਵਾਂ ਮਿਲੇ। ਇੱਕ ਪ੍ਰਾਣੀ ਮਿਲਿਆ, ਕਹਿਣ ਲੱਗਾ ਵੇਖੋ ਜੀ ਮੈਂ ਤੇ ਗੁਰੂ ਘਰ ਨੂੰ ਦੂਰੋਂ ਨਮਸਕਾਰ ਕਰ ਦਿੰਦਾ, ਮੇਰੇ ਅੰਦਰ ਭਗਤੀ ਹੈ। ਮੈਂ ਕਿਹਾ ਜੀ ਸੱਚ ਹੈ ਕਿ ਤੁਹਾਡੇ ਅੰਦਰ ਭਗਤੀ ਆਪਾਂ ਮੰਨ ਲੈਂਦੇ ਹਾਂ, ਪਰ ਵੇਖੋ ਕਈ ਵਾਰੀ ਆਪਾਂ ਸ਼ਾਇਦ ਇਹ ਗੱਲ ਕਹਿ ਕੇ ਵੀ ਹੰਕਾਰ ਹਉਮੈ ਵਿੱਚ ਆ ਜਾਂਦੇ ਹਾਂ ਕਿ ਮੈਂ ਮੇਰੇ 'ਚ ਭਗਤੀ ਹੈ, ਮੈਂ ਅੰਦਰੋਂ ਨਹੀਂ ਜਾਂਦਾ, ਭਾਵੇਂ ਗੁਰੂ ਘਰ ਮੈਂ ਬਾਹਰੋਂ ਮੱਥਾ ਟੇਕ ਦਿੰਦਾ ਹੈ ਕਿ ਮੇਰੀ ਹਾਜ਼ਰੀ ਕਬੂਲ ਪੈ ਜਾਂਦੀ। ਤੇ ਮੈਂ ਕਿਹਾ ਸਕੂਲੇ ਪੜ੍ਹਿਆ? ਕਹਿੰਦਾ ਜੀ ਪੜ੍ਹਿਆ, ਮੈਂ ਤੇ ਐਮ ਕੌਮ ਕੀਤੀ ਹੈ। ਤੇ ਮੈਂ ਕਿਹਾ ਫਿਰ ਮੱਥਾ ਟੇਕ ਕੇ ਬਾਹਰੋਂ ਬਾਹਰੋਂ ਕਰ ਲਈ ਕਿ ਅੰਦਰ ਵੀ ਜਾਂਦਾ ਰਿਹਾ, ਕਿ ਡਿਗਰੀ ਡੁਗਰੀ ਨਕਲੀ ਨੁਕਲੀ ਤਾਂ ਨਹੀਂ ਬਣਵਾ ਲਈ ਕਿਤੇ? ਕਹਿਣ ਲੱਗਾ ਨਹੀਂ ਜੀ ਮੈਂ ਕਲਾਸਾਂ ਲਾਈਆਂ, ਮੈंने ਪੜ੍ਹਾਈ ਕੀਤੀ। ਮੈਂ ਕਿਹਾ ਗਿਆਨ ਹੈਗਾ ਪੂਰਾ?
ਹੁਣ ਤੂੰ ਟੀਚਰ ਬਣ ਗਿਆ ਏਂ, ਤੇਰੇ ਕੋਲ ਗਿਆਨ ਹੈ? ਕਹਿਣ ਲੱਗਾ, ਹਾਂ ਮੈਂ ਟੀਚਰ, ਮੈਂ ਬੱਚਿਆਂ ਨੂੰ ਪੜ੍ਹਾ ਰਿਹਾ। ਮੈਂ ਕਿਹਾ ਕਿਵੇਂ ਪੜ੍ਹਾ ਰਿਹਾ? ਕਿਉਂਕਿ ਤੂੰ ਪੜ੍ਹਿਆ ਹੈ, ਅੰਦਰ ਜਾ ਕੇ ਕਲਾਸਾਂ ਲਾਈਆਂ ਹੈ। ਤੇ ਮੈਂ ਕਿਹਾ ਤੂੰ ਗੁਰੂ ਦੇ ਪ੍ਰਤੀ ਅਜੇ ਅੰਦਰ ਤੂੰ ਆਪਣੇ ਮੂੰਹ ਤੋਂ ਕਹਿੰਦਾ ਮੈਂ ਕਦੀ ਗੁਰੂ ਘਰ ਗਿਆ ਹੀ ਨਹੀਂ, ਬਾਹਰੋਂ ਨਮਸਕਾਰ ਕਰ ਦਿੱਤੀ। ਮੈਂ ਕਿਹਾ ਫਿਰ ਤੂੰ ਦੱਸ ਪੜ੍ਹਾਈ ਤੇ ਤੇਰੇ ਅੰਦਰ ਹੈਗੀ ਸੀ, ਫਿਰ ਤੂੰ ਪੜ੍ਹਾਈ ਬਾਹਰੋਂ ਕਿਉਂ ਸਿੱਖਣ ਗਿਆ? ਟੀਚਰਾਂ ਦੀ ਕੀ ਲੋੜ ਪੈ ਗਈ, ਆ ਡਿਗਰੀਆਂ ਦੀ ਕੀ ਲੋੜ ਪੈ ਗਈ? ਇਹਦਾ ਮਤਲਬ ਤੂੰ ਕਹਿ ਨਾ ਤੇਰੇ ਅੰਦਰ ਪੜ੍ਹਾਈ ਵੀ ਸੀ, ਭਗਤੀ ਤੇ ਤੂੰ ਕਹਿ ਦਿੱਤੀ। ਭਗਤੀ ਕੋਈ ਇਹ ਨਹੀਂ ਹੈ ਕਿ ਕੰਧ ਉੱਤੇ ਗਲਾਸ ਰੱਖਤਾ ਤੇ ਪਾਣੀ ਗਰਮ ਹੋ ਗਿਆ ਤੇ ਕਦੀ ਠੰਡਾ ਕਰ ਲਿਆ। ਭਗਤੀ ਵਾਸਤੇ ਕਠਿਨ ਤਪੱਸਿਆ ਕਰਨੀ ਪੈਂਦੀ ਹੈ। ਉਹ ਤਪੱਸਿਆ ਕਿਹੜੀ? ਮਹਾਰਾਜ ਕਹਿੰਦੇ ਦਿਨ ਭੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਇਹ ਰਸਨਾ ਦੇ ਨਾਲ ਜਪਣਾ ਹੈ। ਜਿਹਨੇ ਰਸਨਾ ਨਾਲ ਜਪਿਆ ਨਹੀਂ, ਹੁਣ ਬੰਦਾ ਕਹਿੰਦਾ ਮੇਰੇ ਅੰਦਰ ਭਗਤੀ ਬੜੀ ਹੈ, ਮੈਂ ਭਗਤ ਹਾਂ, ਮੈਂ ਬਹੁਤ ਚੋਟੀ ਦਾ ਭਗਤ ਹਾਂ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਕਿ ਪਿਆਰਿਆ ਬਗਲ ਸਮਾਧੀ ਨਹੀਂ ਲਾਉਣੀ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹੇ ਹੋ ਬਗ ਧਿਆਨ ਲਗਾਇਓ, ਇਹੋ ਜਿਹਾ ਕੰਮ ਨਹੀਂ ਕਰਨਾ। ਹੁਣ ਵੇਖੋ ਕਿ ਇੱਕ ਪਾਸੇ ਭਗਤ ਸਾਹਿਬਾਨ ਇਹ ਵੀ ਕਹਿੰਦੇ ਨੇ ਕਿ ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈ। ਇਹਦਾ ਮਤਲਬ ਕਿ ਲੋਕੀ ਵੇਂਹਦੇ ਸੀ ਕਿ ਭਗਤ ਕਬੀਰ ਭਗਤੀ ਕਰਦਾ ਹੈ, ਰਵਿਦਾਸ ਭਗਤੀ ਕਰ ਰਹੇ ਨੇ, ਬਾਬਾ ਸ਼ੇਖ ਫਰੀਦ ਜੰਗਲ 'ਚ ਬਹਿ ਕੇ ਭਗਤੀ ਕਰ ਰਿਹਾ ਹੈ, ਜਾਂ ਭਗਤ ਨਾਮਦੇਵ ਭਗਤੀ ਕਰ ਰਿਹਾ ਹੈ। ਇਹਦਾ ਮਤਲਬ ਕਿ ਉਹ ਲੋਕਾਂ ਨੂੰ ਵਿਖਾ ਰਹੇ ਸੀ? ਨਹੀਂ ਪਿਆਰਿਓ, ਉਹਨਾਂ ਦਾ ਸ਼ਬਦ ਹੈ ਕਿ ਲੋਕੀ ਹੱਸਦੇ ਨੇ ਸਾਡੀ ਭਗਤੀ ਵੇਖ ਕੇ, ਪਰ ਅਸੀਂ ਭਗਤੀ ਨਹੀਂ ਛੋੜਨੀ। ਇਸ ਕਰਕੇ ਕਿਸੇ ਕੋਈ ਤਰਕ ਕਰਦਾ ਨਾ ਕੋਈ ਬੰਦਾ, ਪਰਵਾਹ ਨਾ ਕਰਿਆ ਕਰੋ, ਕਿਸੇ ਕੇਰੀ ਪਰਵਾਹ ਨਹੀਂ ਕਰਨੀ ਉਸ ਅਕਾਲ ਪੁਰਖ ਤੋਂ ਸਿਵਾਏ ਜਿਹੜੇ ਪ੍ਰਮਾਤਮਾ ਨੇ ਤੁਹਾਨੂੰ ਇਸ ਸੰਸਾਰ 'ਚ ਭੇਜਿਆ ਨਾ। ਸ਼ੁਕਰ ਕਰਿਆ ਕਰੀਏ ਪਾਤਸ਼ਾਹ ਤੂੰ ਸਾਨੂੰ ਸੰਗਤ ਵਿੱਚ ਬਹਿਣ ਦੇ ਯੋਗ ਕਰ ਦਿੱਤਾ, ਨਹੀਂ ਤੇ ਦੁਨੀਆ ਇੰਨੀ ਕੁ ਖੱਪ ਖਪਤ ਹੋਈ ਪਈ ਹੈ ਨਾ, ਖਪਦੀ ਪਈ ਹੈ, ਮਰਦੀ ਪਈ ਹੈ। ਮਹਾਰਾਜ ਕਹਿੰਦੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਸੋ ਪਿਆਰਿਓ, ਪਾਤਸ਼ਾਹ ਕਹਿੰਦੇ ਨੇ ਕਿ ਇਹ ਸਾਰੇ ਰਿਸ਼ਤੇ ਨਾਤੇ ਝੂਠ ਨੇ ਤੇ ਤੂੰ ਮਨਮੁਖਾਂ ਵਾਲੀ ਬਿਰਤੀ ਨੂੰ ਛੱਡ ਕੇ ਅੰਤਰ ਬਾਹਰ ਜਿਹੜਾ ਤੇਰੇ ਵੱਸਦਾ ਹੈ ਨਾ, ਉਹਨੂੰ ਆਪਣੇ ਨੇੜੇ ਜਾਣ, ਉਹਨੂੰ ਦੂਰ ਕਰੀ ਬੈਠਾ ਹੈ। ਤ੍ਰਿਸ਼ਨਾ ਲਾਗੀ ਰਚ ਰਹਿਆ ਅੰਤਰ ਹਉਮੈ ਕੂਰ। ਇੰਨੀ ਤ੍ਰਿਸ਼ਨਾ ਲੱਗੀ ਹੈ ਕਿ ਪੈਸਾ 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 ਜੁੜ ਜਾਵੇ ਰੱਖ ਲਵਾਂ। ਮਹਾਰਾਜ ਕਹਿੰਦੇ ਰੱਖੀ ਜਾ ਸਾਂਭ ਕੇ। ਸੰਚਨ ਕਰੋ ਨਾਮ ਧਨ ਨਿਰਮਲ। ਨਾਮ ਦਾ ਸੰਚਨ ਕਰਨਾ ਸੀ, ਉਹ ਕਦੀ ਸਿੰਚਿਆ ਨਹੀਂ। ਤੇ ਸਿੰਚਿਆ ਕੀ ਹੈ? ਤਜੋਰੀਆਂ ਭਰੀਆਂ ਪਈਆਂ ਨੇ, ਅਕਈ ਨੇ। ਜਿੰਨੀਆਂ ਜਿੰਨੀਆਂ ਤਜੋਰੀਆਂ ਭਰਦੀਆਂ ਜਾਣਗੀਆਂ ਨਾ, ਬੰਦਾ ਜ਼ੁਬਾਨ ਦਾ ਫਿੱਕਾ ਹੁੰਦਾ ਜਾਏਗਾ, ਜ਼ੁਬਾਨ ਦੇ ਵਿੱਚ ਮਿਠਾਸ ਨਹੀਂ ਰਵੇਗੀ ਤੇ ਜ਼ੁਬਾਨ ਦੇ ਉੱਤੋਂ ਜਿਹੜਾ ਹੈ ਨਾ ਤਨ ਵੀ ਫਿੱਕਾ ਲੱਗੇਗਾ ਤੇ ਮਨ ਵੀ ਫਿੱਕਾ ਹੋਈ ਜਾ ਰਿਹਾ ਹੈ। ਕਿਉਂਕਿ ਬੰਦੇ ਕੋਲੇ ਜਿਹੜਾ ਪੈਸਾ ਹੈ ਨਾ, ਵੇਖੋ ਜਿਹੜਾ ਬੰਦਾ ਭਾਵੇਂ ਗਰੀਬੀ ਦੇ ਵਿੱਚ ਦਿਨ ਕੱਟ ਰਿਹਾ ਹੈ ਨਾ, ਪਰ ਉਹਦੇ ਕੋਲੇ ਲਿਆਕਤ ਹੈ, ਉਹਦੇ ਕੋਲੇ ਕਿਤੇ ਨਾ ਕਿਤੇ ਜਿਹੜਾ ਉਹਦਾ ਸੁਭਾਅ ਵੇਖਣ ਵਾਲਾ ਮਿਲਦਾ। ਠੀਕ ਹੈ, ਅੱਜ ਕੱਲ੍ਹ ਦਾ ਸਮਾਂ ਇੱਦਾਂ ਦਾ ਹੈ ਕਿ ਪਰਮਾਤਮਾ ਕਹਿ ਰਹੇ ਨੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵੇਂ ਕੋਈ ਅਮੀਰ ਤੇ ਭਾਵੇਂ ਗਰੀਬ ਹੈ, ਜੇ ਅੰਦਰ ਪ੍ਰੇਮ ਨਹੀਂ ਤੇ ਫਿਰ ਵਿਖਾਵਾ ਹੈ, ਫਿਰ ਭਗਤੀ ਵਿਖਾਵਾ ਹੈ। ਤੇ ਮਹਾਰਾਜ ਕਹਿੰਦੇ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਨਾ ਤੋੜੋ, ਕਿਉਂਕਿ ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਕਿ ਬੜੀ ਵੱਡੀ ਕਿਰਪਾ ਹੋ ਜਾਂਦੀ। ਮਹਾਰਾਜ ਅੱਗੇ ਸਾਨੂੰ ਸਮਝਾਉਂਦੇ ਨੇ, ਭਗਤੀ ਨਾਮ ਵਿਹੂਣਿਆ ਆਵੈ ਵੰਜੈ ਪੂਰ। ਭਗਤੀ ਤੇ ਨਾਮ ਨੂੰ ਕਦੀ ਜਪਣਾ ਨਹੀਂ ਕੀਤਾ, ਉਸ ਅਕਾਲ ਪੁਰਖ ਦੇ ਨਾਮ ਤੋਂ ਵਿਹੂਣਾ ਹੀ ਇੱਥੇ ਆਉਂਦਾ ਹੈ ਸੰਸਾਰ ਵਿੱਚ ਤੇ ਆ ਕੇ ਤੁਰ ਜਾਂਦਾ ਹੈ ਤੇ ਫਿਰ ਜਨਮਾਂ ਮਰਨਾਂ ਦੇ ਚੱਕਰ ਵਿੱਚ ਪੈ ਜਾਂਦਾ ਹੈ। ਰਾਖ ਲੇਹੋ ਪ੍ਰਭ ਕਰਨਹਾਰ ਜੀ ਜੰਤ ਕਰ ਦਇਆ। ਹੇ ਰੱਖਣ ਵਾਲੇ ਪ੍ਰਭੂ, ਜੀਆਂ ਜੰਤਾਂ ਉੱਤੇ ਦਇਆ ਕਰ, ਜਿਨ੍ਹਾਂ ਨੂੰ ਤੂੰ ਪੈਦਾ ਕੀਤਾ ਤੂੰ ਆਪੇ ਸਾਂਭਦਾ, ਸਾਡੇ ਵਰਗਿਆਂ ਤੇ ਵੀ ਆਪ ਕਿਰਪਾ ਕਰਕੇ ਸਾਡੇ ਵਰਗੇ ਅਕਿਰਤ ਘਣ ਪਾਪੀਆਂ ਨੂੰ ਆਪਣੇ ਚਰਨਾਂ ਵਿੱਚ ਰੱਖਣਾ ਕਰੋ। ਬਿਨ ਪ੍ਰਭ ਕੋਇ ਨਾ ਰਖਣਹਾਰ ਮਹਾ ਬਿਕਟ ਜਮ ਭਇਆ। ਜਦੋਂ ਜਮ ਆਉਂਦਾ ਹੈ ਨਾ, ਮਹਾਰਾਜ ਕਹਿੰਦੇ ਫਿਰ ਉਦੋਂ ਬੰਦਾ ਫਿਰ ਚੀਕਾ ਮਾਰਦਾ, ਫਿਰ ਰੋਂਦਾ ਕੁਰਲਾਉਂਦਾ ਹੈ, ਮਹਾ ਬਿਕਟ ਸਮਾਂ ਹੁੰਦਾ ਹੈ ਕਿ ਜਦੋਂ ਲੈਣ ਵਾਸਤੇ ਆਉਂਦਾ ਫਿਰ ਕਹਿੰਦਾ ਮੈਨੂੰ ਛਡਾਓ, ਪਰ ਮਹਾਰਾਜ ਕਹਿੰਦੇ ਕਿ ਫਿਰ ਉਦੋਂ ਕੋਈ ਛਡਾ ਨਹੀਂ ਸਕਦਾ ਕੇਵਲ ਨਿਰੰਕਾਰ ਤੋਂ ਬਿਨਾਂ। ਨਾਨਕ ਨਾਮ ਨਾ ਵਿਸਰੋ ਕਰ ਆਪਣੀ ਹਰ ਮਇਆ। ਅਖੀਰਲੀ ਪੰਕਤੀ ਹੈ, ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਸਾਨੂੰ ਉਪਦੇਸ਼ ਦੇ ਰਹੇ ਨੇ ਕਿ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਕਦੇ ਵੀ ਨਾਮ ਨਾ ਵਿਸਰੈ, ਆਪਣੀ ਐਸੀ ਦਇਆ ਮਿਹਰਾਮਤ ਕਰ ਦਿਓ ਕਿ ਸਦਾ ਤੇਰਾ ਚੇਤਾ, ਤੇਰਾ ਚਿੰਤਨ ਜਿਹੜਾ ਚੇਤੇ ਵਿੱਚ ਚੱਲਦਾ ਰਵੇ, ਤਾਂ ਕਿ ਸਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇ। ਬੇਅੰਤ ਭੁੱਲਾਂ ਦੀ ਖਿਮਾ ਦਿਓ ਅਸੀਸ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।